ਸਿੱਖਿਆ ਸੰਸਕ੍ਰਿਤੀ ਉਤਥਾਨ ਨਿਆਸ ਵੱਲੋਂ ਗਿਆਨ ਮਹਾਕੁੰਭ ਦਾ ਆਯੋਜਨ ਕੀਤਾ ਗਿਆ, ਜਿਸ ਦਾ ਮਕਸਦ ਸਮਾਜ ਨੂੰ ਬਦਲਣਾ ਅਤੇ ਸਿੱਖਿਆ ਨੂੰ ਬਦਲਣਾ ਹੈ। ਸਾਂਝੇ ਤੌਰ ਤੇ ਗੱਲ ਕਰਦਿਆਂ ਮੈਂਬਰਾਂ ਨੇ ਦੱਸਿਆ ਕਿ ਸਿੱਖਿਆ ਇੱਕ ਗਿਆਨ ਦੇਣ ਦਾ ਮਾਧਿਅਮ ਹੈ, ਲੇਕਿਨ ਅੱਜ ਦੇ ਸਮੇਂ ਵਿੱਚ ਸਿੱਖਿਆ ਵਪਾਰ ਬਣ ਚੁੱਕਿਆ ਹੈ। ਇਸ ਉਪਰਾਲੇ ਨਾਲ ਪ੍ਰਾਚੀਨ ਪਰੰਪਰਾਵਾਂ ਨਾਲ ਬੱਚਿਆਂ ਨੂੰ ਜੋੜਿਆ ਜਾ ਸਕਦਾ ਹੈ। ਡਾਕਟਰ ਆਸ਼ੀਸ਼ ਅਰੋੜਾ, ਡਾਕਟਰ ਚੰਦਰ ਪ੍ਰਕਾਸ਼, ਡਾਕਟਰ ਸੰਜੇ ਚੌਹਾਨ, ਵਿਕਰਮ ਸ਼ਰਮਾ, ਸਮੀਰ ਮਹਾਜਨ ਨੇ ਪੱਤਰਕਾਰ ਵਾਰਤਾ ਦੌਰਾਨ ਇਸ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਸਿੱਖਿਆ ਸੰਸਕ੍ਰਿਤੀ ਉਤਥਾਨ ਨਿਆਸ ਦਾ ਜਿਹੜਾ ਮੇਨ ਧੇय ਵਾਕਿਆ ਹੈ ਕਿ ਜੇ ਅਸੀਂ ਸ਼- ਸਮਾਜ ਨੂੰ ਬਦਲਣਾ ਹੈ ਤੇ ਅਸੀਂ ਸਿੱਖਿਆ ਨੂੰ ਬਦਲੀਏ। ਸਿੱਖਿਆ ਨੂੰ ਬਦਲਣ ਦੇ ਮਾਧਿਅਮ ਨਾਲ ਅਸੀਂ ਸਭ ਕੁਝ ਸਮਾਜ ਦੇ ਅੰਦਰ ਬਦਲਾਵ ਲਿਆ ਸਕਦੇ ਹਾਂ। ਸਿੱਖਿਆ ਦੇ ਅੰਦਰ ਅੱਜ ਜਿੰਨੀਆਂ ਵੀ ਤਰੁੱਟੀਆਂ ਸਾਨੂੰ ਨਜ਼ਰ ਆਉਂਦੀਆਂ ਜਾਂ ਸਮਾਜ ਦੇ ਅੰਦਰ ਜਿਹੜੀਆਂ ਤਰੁੱਟੀਆਂ ਸਾਨੂੰ ਨਜ਼ਰ ਆਉਂਦੀਆਂ, ਸਿਰਫ ਸਿੱਖਿਆ ਦੀਆਂ ਤਰੁੱਟੀਆਂ ਹੀ ਹੈ ਜਿਹੜੀਆਂ ਸਮਾਜ ਦੇ ਅੰਦਰ ਰਿਫਲੈਕਟ ਹੁੰਦੀਆਂ ਕਿਸੇ ਨਾ ਕਿਸੇ ਤਰੀਕੇ ਨਾਲ। ਔਰ ਅ, ਸਿੱਖਿਆ ਇੱਕ ਸੰਸਕਾਰ ਦੇਣ ਦਾ ਮਾਧਿਅਮ ਹੈ, ਜਦਕਿ ਅੱਜ ਸਿੱਖਿਆ ਇੱਕ ਵਪਾਰ ਬਣ ਚੁੱਕਾ ਹੈ ਔਰ ਉਹਦੇ ਅੰਦਰ ਜਿਹੜੇ ਸੰਸਕਾਰ ਹੈ, ਉਹਨਾਂ ਦੀ ਕਮੀ ਆ ਰਹੀ ਹੈ। ਦੂਸਰਾ, ਸਿੱਖਿਆ ਦੇ ਮਾਧਿਅਮ ਨਾਲ ਭਾਰਤੀयਤਾ ਜਿਹੜੀ ਹੈ, ਅ, ਉਹਦੀ ਅ, ਸਿੱਖਿਆ ਜਿਹੜੀ ਹੈ ਬੱਚੇ ਨੂੰ ਦੇਣੀ ਜ਼ਰੂਰੀ ਹੈ। ਭਾਰਤੀयਤਾ ਜਿਹੜੀ ਹੈ, ਉਹਦੀ ਕਮੀ ਨਜ਼ਰ ਆਉਂਦੀ ਹੈ ਸਿੱਖਿਆ ਦੇ ਅੰਦਰ, ਯਾਨੀ ਛੋਟੇ ਛੋਟੇ ਬੱਚਿਆਂ ਨੂੰ ਵੀ ਸ਼ੇਕਸਪੀਅਰ ਦੀਆਂ ਲਵ ਸਟੋਰੀਜ਼ ਪੜ੍ਹਾਈਆਂ ਜਾਂਦੀਆਂ, ਜਦਕਿ ਸੰਸਕਾਰਕਸ਼ਮ ਸਿੱਖਿਆ ਜਿਹੜੀ ਹੈ, ਉਹਦੀ ਕਮੀ ਹੈ। ਤੇ ਉਸ ਦ੍ਰਿਸ਼ਟੀ ਨਾਲ ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਹੈ, ਉਹਦੇ ਨਾਲ ਸਿੱਖਿਆ ਦੇ ਅੰਦਰ ਜਦੋਂ ਅਸੀਂ ਇਨਕੋਰਪੋਰੇਟ ਕਰਾਂਗੇ ਤੇ ਉਹਦੇ ਨਾਲ ਬਦਲਾਵ ਆਏਗਾ, ਸਮਾਜ ਦੇ ਅੰਦਰ ਪਰਿਵਰਤਨ ਆਏਗਾ।
ਸਾਡੀ ਜਿਹੜੀ ਇਹ ਸਿੱਖਿਆ ਸੰਸਕ੍ਰਿਤੀ ਉਥਾਨ ਨਿਆਸ ਔਰ ਜੋ ਮਹਾਕੁੰਭ ਆਯੋਜਨ ਸੀ, ਇਹਦਾ ਪਰਪਸ ਸੀ ਕਿ ਸਾਡੀ ਜਿਹੜੀ ਪ੍ਰਾਚੀਨ ਪਰੰਪਰਾ ਹੈ, ਗਿਆਨ ਪਰੰਪਰਾ ਹੈ, ਉਹਦੇ ਨਾਲ ਸਾਡੇ ਜਿਹੜੇ ਬੱਚੇ ਹੈ, ਉਹਨਾਂ ਨੂੰ ਜਾਣਕਾਰੀ ਦੇਣਾ, ਕਿਉਂਕਿ ਅੱਜ ਕੱਲ੍ਹ ਅਸੀਂ ਵੇਖੋ ਅੰਗਰੇਜ਼ੀ ਜਿਹੜੀ ਸਿੱਖਿਆ ਹੈ, ਉਹਦੇ ਮਗਰ ਭੱਜੇ ਹੋਏ ਨੇ, ਜਦੋਂ ਕਿ ਚਾਹੀਦਾ ਸਾਨੂੰ ਇਹ ਹੈ ਕਿ ਅਸੀਂ ਜਿਹੜੀ ਸਾਡੀ ਪ੍ਰਾਚੀਨ ਸਾਡੀ ਐਜੂਕੇਸ਼ਨ ਸਿਸਟਮ, ਉਹਦੇ ਉੱਤੇ ਆਪਾਂ ਜਾਈਏ। ਤੇ ਬਸ ਇਸੇ ਕਰਕੇ।